ਸਮਗਲਿੰਗ ਜਿਹੜੀ ਹੈ ਨਾ, ਡਰੱਗ ਜਿਹੜੀ ਹੈ, ਬੜਾ ਵੱਡਾ ਵਿਸ਼ਾ ਹੈ, ਤੁਹਾਡੇ ਨਾਲ ਰਿਲੇਟਡ ਹੈ। ਇਹਨੂੰ ਕਿੱਥੋਂ ਕਿੱਥੋਂ ਰੋਕ ਲਓਗੇ? ਇੱਧਰੋਂ ਰੋਕੋਗੇ ਇੱਧਰੋਂ ਆਜੂ, ਇੱਧਰੋਂ ਰੋਕੋਗੇ ਇੱਧਰੋਂ ਆਜੂ। ਮੈਂ ਇਹ ਚਾਹੁੰਦਾ ਬੱਚਿਆਂ ਨੂੰ ਖੇਡਾਂ 'ਚ ਲੈ ਕੇ, ਬੱਚਿਆਂ ਨੂੰ ਰੋਜ਼ਗਾਰ ਦੇ ਕੇ, ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਭੇਜ ਕੇ ਜਿਹੜੇ ਸਮਗਲਰ ਨੇ ਨਾ, ਉਹਨਾਂ ਦੇ ਗਾਹਕ ਹੀ ਖਤਮ ਕਰ ਦਈਏ। ਉਹ ਜਿਹੜੇ ਬੰਦਿਆਂ ਨੂੰ ਭੇਜਦੇ ਨੇ, ਆਪ ਥੋੜ੍ਹੀ ਆਉਂਦੇ ਨੇ ਉਹ ਤਾਂ ਕਿਸੇ ਬੰਦੇ ਨੂੰ ਭੇਜਦੇ ਨੇ ਵੇਚਣ। ਜਦੋਂ ਉਹ ਨਾ ਵੇਚੇ, ਉਹ ਪੁੱਛੇ ਉਹਨੂੰ ਵੀ ਤੂੰ ਵੇਚਦਾ ਕਿਉਂ ਨਹੀਂ, ਉਹ ਕਹੇ ਮੈਂ ਕੀ ਕਰਾਂ ਜੀ, ਕੋਈ ਖਰੀਦਣ ਵਾਲੇ ਹੈ ਨਹੀਂ ਅੱਗੇ। ਸੋ ਆਪਾਂ ਗਾਹਕ ਖਤਮ ਕਰ ਦਈਏ, ਬੱਚਿਆਂ ਨੂੰ ਕੰਮ ਤੇ ਲਾ ਦਈਏ, ਸਰੀਰ ਨਾਲ ਪਿਆਰ ਹੋਵੇ ਉਹਨਾਂ ਨੂੰ, ਕੁਸ਼ਤੀਆਂ ਕਬੱਡੀਆਂ ਮੇਲੇ ਸ਼ੁਰੂ ਕਰੀਏ ਦੁਬਾਰੇ। ਸੋ ਇਹ ਸਾਡਾ ਜਿਹੜਾ ਮਿਸ਼ਨ ਹੈ। ਇੱਕ ਹੋਰ ਮੈਂ ਤੁਹਾਨੂੰ ਰਿਕੁਐਸਟ ਕਰਦਾ, ਮੈਨੂੰ ਪਤਾ ਹੈ ਨਾ ਕਿਉਂਕਿ ਮੈਂ ਧਰਤੀ ਥੱਲੋਂ ਆਇਆ, ਕਈ ਵਾਰੀ ਕੀ ਹੁੰਦਾ ਨਾ, ਉਹ ਵੀ ਸਹੀ ਨੇ ਤੁਸੀਂ ਵੀ ਸਹੀ। ਉਹ ਕਹਿੰਦੇ ਨਸ਼ੇ ਆ ਵੇਚਣ ਵਾਲਾ ਅਸੀਂ ਫੜਿਆ ਪਿੰਡ 'ਚ, ਅਸੀਂ ਥਾਣੇ ਛੱਡ ਕੇ ਆਏ, ਫੜਾ ਕੇ ਆਏ। ਕਹਿੰਦੇ ਅਸੀਂ ਤਾਂ ਬੱਸ ਬੁੱਸ ਤੇ ਬਾਅਦ 'ਚ ਆਏ ਹਾਂ, ਉਹ ਪਿੰਡ ਪਹਿਲਾਂ ਫਿਰਦਾ ਸੀ ਸਾਡੇ ਨਾਲੋਂ। ਕਾਰਨ ਜਾਂ ਤਾਂ ਫਿਰ ਉਹ ਫੋਨ ਆ ਗਿਆ ਹੋਣਾ ਕੋਈ ਕਿਸੇ ਦਾ ਵੀ ਆਪਣੇ ਹੀ ਬੰਦਾ ਛੱਡ ਦਿਓ, ਪਰ 2 ਸਾਲ ਪਹਿਲਾਂ ਇਹ ਹੁੰਦਾ ਸੀ। ਜਾਂ ਫਿਰ ਕੋਈ ਜ਼ਮਾਨਤ ਪੈ ਹੈ ਜੀ, ਇਹ ਉਹ ਜਿਹੜਾ ਐਕਟ ਹੈ ਉਹਦੇ ਵਿੱਚ ਇਹ ਹੈ ਵੀ ਮੌਕੇ ਤੇ ਜ਼ਮਾਨਤ ਹੋ ਸਕਦੀ ਹੈ, ਪਰ ਲੋਕ ਵੀ ਸਹੀ ਨੇ। ਸੋ ਅਸੀਂ ਹੁਣ ਇੱਕ ਤਾਂ ਉਹ ਕੰਮ ਬੰਦ ਕੀਤਾ ਹੋਇਆ ਹੈ ਕਿ ਤੁਹਾਨੂੰ ਕੋਈ ਲੀਡਰ, ਸਾਡੀ ਪਾਰਟੀ ਦਾ ਕੋਈ ਨੇਤਾ ਜਾਂ ਕੋਈ MLA ਜਾਂ ਮੰਤਰੀ ਕੋਈ ਗਲਤ ਕੰਮ ਵਾਸਤੇ ਫੋਨ ਨਹੀਂ ਕਰੂਗਾ। ਤੁਹਾਡੇ ਤੋਂ ਕੋਈ ਗਲਤ ਕੰਮ ਅਸੀਂ ਕਰਾਉਣਾ ਨਹੀਂ, ਸਹੀ ਛੱਡਣਾ ਨਹੀਂ, ਗਲਤ ਕਹਿਣਾ ਨਹੀਂ। ਇਹ ਗੱਲ ਤਾਂ ਤੁਸੀਂ ਬਿਲਕੁਲ ਨਿਰਪੱਖ ਰਹੇ ਹੋ ਇਸ ਵਕਤ। ਪਹਿਲਾਂ ਤਾਂ ਤੁਹਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਸੀ ਕਿਤੋਂ ਕਿਤੋਂ ਕੀ ਕਰਾਈ ਜਾਂਦੇ ਨੇ, ਆਹ ਕਰ ਦੋ, ਆਹ ਕਰ ਦੋ, ਬਾਅਦ ਸਸਪੈਂਡ ਹੋਣ ਨੂੰ ਤੁਸੀਂ, ਕੋਰਟਾਂ 'ਚ ਜਾਣ ਨੂੰ ਤੁਸੀਂ। ਹਾਂ, ਕਈ ਵਾਰੀ ਮੈਂ ਦੇਖਿਆ ਵੀ ਇਹ ਕਈ ਹੈਗੇ ਵੀ ਸੀ ਵਿੱਚ ਜਿਹੜੇ ਰਲੇ ਹੋਏ ਸੀ ਉਹਨਾਂ ਨਾਲ, ਮਤਲਬ ਫੋਨ ਕਰਕੇ ਦੱਸਤਾ ਕਿਸੇ ਨੇ ਵੀ ਆਹ ਫਲਾਨੇ ਪਿੱਪਲ ਥੱਲੇ ਇਸ ਵਕਤ ਸਾਡੇ ਪਿੰਡ ਦੇ 5 ਮੁੰਡੇ ਨੇ, ਨਾਲ ਦੇ ਪਿੰਡ ਦੇ 8 ਮੁੰਡੇ ਨੇ ਤੇ 2 ਆਏ ਹੋਏ ਨੇ ਕਾਰ ਲੈ ਕੇ, ਡਰੱਗ ਵੇਚ ਰਹੇ ਨੇ ਤੇ ਉਹ ਡਰੱਗ ਉੱਥੇ ਹੀ ਲੈ ਰਹੇ ਨੇ। ਪੁਲਿਸ ਨੂੰ ਦੱਸਤਾ। ਹੁਣ ਜਿਹੜਾ ਮੂਹਰੇ SHO ਹੈ ਉਹਦੇ ਨਾਲ ਉਹਨੂੰ ਤਾਂ ਪੁੱਛ ਕੇ ਗਏ ਨੇ ਉਹ ਵੀ ਇਸ ਪਿੰਡ ਚੱਲੇ ਆ ਜੀ, ਫਿਰ ਉਹ ਕਿਵੇਂ ਫੜੂਗਾ? ਜਾਂ ਉਹਨੂੰ ਕਿਹਾ ਹੋਇਆ ਵੀ ਤੂੰ ਫੜਨੇ ਨਹੀਂ, ਪਰ ਜਾਣਾ ਪੈਣਾ।
ਲੈ ਗਏ ਜਿਪਸੀ, ਜਿੱਥੇ ਪਿੱਪਲ ਤੋਂ ਜਿੱਥੇ ਉਹ ਨਸ਼ਾ ਕਰੀ ਜਾਂਦੇ, ਉਹ ਤੋਂ 100 ਕੁ ਮੀਟਰ 200 ਮੀਟਰ ਪਹਿਲਾਂ ਹੂਟਰ ਮਾਰਨ ਲੱਗ ਗਏ। ਹੂਟਰ ਮਾਰਨ ਦਾ ਮਤਲਬ ਕੀ ਹੋ ਗਿਆ ਫਿਰ? ਇਹ ਤੁਸੀਂ ਛਾਪਾ ਮਾਰਨ ਗਏ ਹੋ ਫਿਰ ਤੁਸੀਂ? ਇਹ ਤੁਸੀਂ ਦੱਸ ਰਹੇ ਹੋ ਉਹਨੂੰ ਆ ਰਹੇ ਹਾਂ ਅਸੀਂ, ਇਹਨਾਂ ਨੂੰ ਭੱਜ ਗਏ ਉਹ। ਹੂਟਰ ਮਾਰਨ ਦੀ ਕੀ ਲੋੜ ਸੀ ਵੀ? ਹੁਣ ਜੇ ਆਪਾਂ ਕਿਸੇ ਨੂੰ ਇਹ ਕਹਿ ਦਈਏ ਵੀ ਤੇਰੇ ਤੇ ਕੱਲ੍ਹ ਨੂੰ ਛਾਪਾ ਵੱਜੂ ਤੇਰੇ ਘਰ ਤੇ, ਉਹ ਕੋਈ ਮਾੜੀ ਚੀਜ਼ ਘਰ ਦੇ ਘਰੇ ਰੱਖਣ ਦੇਊਗਾ? ਛਾਪਾ ਤਾਂ ਅਚਾਨਕ ਹੁੰਦਾ ਹੈ। ਪਹਿਲਾਂ ਹੀ ਹੂਟਰ ਛੱਡਤਾ, ਭਾਈ ਮੈਂ ਵੀ ਆਪਦੀ ਡਿਊਟੀ ਨਿਭਾ ਦਿੱਤੀ, ਤੁਸੀਂ ਵੀ ਡਿਊਟੀ ਨਿਭਾਓ ਜਾਂ ਭੱਜੋ। ਇਹ ਐ ਨਾ ਕਰੋ। ਆਪਣੇ ਧੀਆਂ ਪੁੱਤ ਨੇ ਉਹ ਜਿਹੜੇ ਮਰ ਰਹੇ ਨੇ ਨਸ਼ੇ ਨਾਲ। ਪੁਲਿਸ ਦਾ ਵੀ ਅਸੀਂ ਡੋਪ ਕਰਾਇਆ ਸੀਗਾ, ਕਾਫੀ ਪੁਲਿਸ ਵਾਲੇ ਵੀ ਪੀੜਤ ਨੇ। ਮੈਂ ਨਹੀਂ ਕਹਿੰਦਾ ਤੁਸੀਂ ਕੋਈ ਜਾਣ ਬੁੱਝ ਕੇ ਹੋਗੇ, ਪਰ ਇਹ ਅਲਾਮਤ ਆਪਾਂ ਨੇ ਖਤਮ ਕਰਨੀ। ਇਹ ਤੁਹਾਡੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ, ਕਿਉਂਕਿ ਤੁਹਾਨੂੰ ਅਸੀਂ ਇਹ ਵੀ ਕਿਹਾ ਹੋਇਆ ਕਿ ਇਹ ਵੀ ਥੱਲੋਂ ਸ਼ੁਰੂ ਕਰੋ। ਪਿੰਡ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਕੌਣ ਆਉਂਦਾ। ਫਿਰ ਜਦੋਂ ਉਹਨੂੰ ਫੜ ਲਓਗੇ, ਉਹਨੂੰ ਉਹ ਦੱਸੂਗਾ ਤੁਹਾਨੂੰ, ਮੈਂ ਤਾਂ ਜੀ 5 ਪਿੰਡਾਂ ਦਾ ਇੰਚਾਰਜ ਆ, ਮੈਨੂੰ ਤਾਂ ਆਹ ਦਿੰਦਾ। ਉੱਥੇ ਤੱਕ ਜਾਓਗੇ, ਫਿਰ ਗਾਹਾਂ ਵਾਲਾ ਮਿਲੂਗਾ, ਫਿਰ ਜ਼ਿਲ੍ਹੇ ਵਾਲਾ ਮਿਲੂਗਾ। ਐਦਾਂ ਜਦ ਜਿੱਥੇ ਤੱਕ ਜਾ ਸਕਦੇ ਜਾਓ, ਤੇ ਫਿਰ ਇਹ ਜਿਹੜੀ ਲੜੀ ਟੁੱਟ ਸਕਦੀ ਹੈ। ਉਹ ਮੈਨੂੰ ਉਮੀਦ ਹੈ, ਮੈਂ ਹਰ ਥਾਂ ਤੇ ਮਾਣ ਨਾਲ ਕਹਿਣਾ, ਟੀਵੀ ਤੇ ਵੀ ਕਿਤੇ ਮੇਰੀ ਇੰਟਰਵਿਊ ਹੋਵੇ, ਕਿ ਅਸੀਂ ਬੜੀ ਜਲਦੀ ਅਸੀਂ ਪੰਜਾਬ ਨੂੰ ਡਰੱਗ ਫ੍ਰੀ ਜ਼ੋਨ ਡਿਕਲੇਅਰ ਕਰ ਦਾਂਗੇ। ਪਿੰਡਾਂ 'ਚ ਕਮੇਟੀਆਂ ਬਣਾਈਆਂ ਨੇ, ਪਿੰਡਾਂ ਦੇ ਲੋਕ ਵੀ ਸਾਥ ਦੇ ਰਹੇ ਨੇ, ਪਰ ਤੁਸੀਂ ਇੰਨਾ ਕੁ ਸਾਥ ਦੇ ਦਿਓ ਲੋਕਾਂ ਦਾ ਕਿ ਜੋ ਤੁਹਾਡੇ ਕੋਲੇ ਆਵੇ ਸ਼ਿਕਾਇਤ, ਉਹ 'ਤੇ ਕਾਰਵਾਈ ਤੁਰੰਤ ਹੋਵੇ ਤੇ ਨਾਲ ਪਰਚਾ ਪਾ ਕੇ ਅੰਦਰ ਕਰੋ। ਹਾਂ, ਜਿਹੜੇ ਐਡਿਕਟਡ ਨੇ, ਜਿਹੜੇ ਖਾਂਦੇ ਨੇ ਪਿੰਡ 'ਚ, ਉਹਨਾਂ ਨੂੰ ਵੀ ਪਤਾ ਹੁੰਦਾ, ਸਾਰੇ ਪਿੰਡ ਨੂੰ ਪਤਾ ਹੁੰਦਾ ਕਿੰਨਾ ਕਿੰਨਾ ਦੇ ਮੁੰਡੇ, ਉਹਨਾਂ ਨਾਲ ਸਿੰਪਥੀ ਹੁੰਦੀ ਹੈ ਲੋਕਾਂ ਦੀ ਕਿ ਯਾਰ ਇਹਨਾਂ ਦਾ ਘਰ ਬਰਬਾਦ ਕਰਤਾ ਹੈ ਇਹਨਾਂ ਨੇ। ਉਹਨੂੰ ਆਪਾਂ ਇੱਕ ਮਰੀਜ਼ ਦੇ ਤੌਰ ਤੇ ਟਰੀਟ ਕਰਨਾ, ਉਹਨੂੰ ਤਸਕਰ ਨਹੀਂ ਸਮਝ ਸਕਦੇ ਆਪਾਂ। ਉਹ ਤਾਂ ਇੱਕ ਮਰੀਜ਼ ਹੈ, ਪੇਸ਼ੈਂਟ ਹੈ, ਉਹ ਤਾਂ ਉਹਨੂੰ ਤਾਂ ਹਸਪਤਾਲ ਲੈ ਕੇ ਜਾਵਾਂਗੇ, reahab ਸੈਂਟਰ ਬਣਾ ਰਹੇ ਹਾਂ। ਸੋ ਅੱਜ ਮੌਕਾ ਮੈਨੂੰ ਇਹ ਲੱਗਿਆ ਕਿ ਡਰੱਗ ਬਾਰੇ ਤੁਹਾਨੂੰ ਦੱਸਣ ਦਾ ਬਹੁਤ ਵਧੀਆ ਹੈ, ਕਿਉਂਕਿ ਪੰਜਾਬ ਦੇ ਸਭ ਤੋਂ ਵੱਧ SHO ਅੱਜ ਪਹਿਲੀ ਵਾਰ ਇਕੱਠੇ ਹੋਏ ਨੇ ਤੇ ਤੁਹਾਡੇ ਕੋਲ ਸ਼ਿਕਾਇਤਾਂ ਸਭ ਤੋਂ ਪਹਿਲਾਂ ਆਉਂਦੀਆਂ ਨੇ। ਅਗਲੇ ਐਕਸ਼ਨ ਤਾਂ ਹਾਂ ਅਸੀਂ ਆਪੇ ਲਈ ਜਾਵਾਂਗੇ। ਤੁਸੀਂ ਇੱਕ ਵਾਰੀ ਇਹੋ ਜਿਹਾ ਕੇਸ ਬਣਾ ਕੇ ਭੇਜ ਦਿਓ, ਅਸੀਂ ਆਪੇ ਅੱਗੇ ਉਹਨਾਂ ਤੋਂ ਚਾਹੇ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਜਾਵੇ, ਅਸੀਂ ਜ਼ਮਾਨਤਾਂ ਨਹੀਂ ਹੋਣ ਦੇਵਾਂਗੇ ਉਹਨਾਂ ਦੀਆਂ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਏ ਨੇ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟਿਆਂ ਕੀਤਾ। ਸੋ ਇਹਨੂੰ ਮਿਸ਼ਨ ਮੰਨ ਕੇ ਚੱਲਿਓ ਕਿ ਤੁਹਾਡਾ ਪੁੰਨ ਲੱਗੂਗਾ ਤੁਹਾਨੂੰ, ਕਿ ਹਿਸਟਰੀ 'ਚ ਤੁਹਾਡਾ ਨਾਂ ਲਿਖਿਆ ਜਾਊ, ਜਦੋਂ ਪੰਜਾਬ ਡਰੱਗ ਫ੍ਰੀ ਬਣਿਆ ਸੀ ਉਦੋਂ ਕੌਣ ਕੌਣ ਉੱਥੇ ਅਫਸਰ ਕੰਮ ਕਰਦੇ ਸੀ, ਤੁਹਾਡਾ ਨਾਂ ਸੁਨਹਿਰੀ ਅੱਖਰਾਂ 'ਚ ਆਇਆ ਕਰੂਗਾ ਕਿ ਤੁਸੀਂ ਵੀ ਇਸ ਥਾਣੇ ਦੇ ਇੰਚਾਰਜ ਸੀ।